SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਤਰਨਤਾਰਨ ਦੀ ਕਰਦੇ ਹਾਂ ਜੀ। ਕੀ ਹਾਲ ਚਾਲ ਨੇ? ਹੁਣ ਤਾਂ ਦਿਨ ਬਹੁਤ ਥੋੜੇ ਰਹਿ ਗਏ ਨੇ, ਨਾ ਮਾਤਰ ਜਿਹੇ ਦਿਨ ਰਹਿ ਗਏ ਨੇ, ਤੇ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਜੀ ਉੱਥੇ?
ਦੇਖੋ ਜੀ, ਗੱਲ ਇਹ ਵੀ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਹਲੇ ਆਪਾਂ ਕਹਿ ਸਕਦੇ ਹਾਂ ਵੀ ਛੇ ਦਿਨ ਬਾਕੀ ਆ, ਕਿਉਂਕਿ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਅੱਜ ਤੋਂ ਜੇਕਰ ਆਪਾਂ ਦਿਨ ਗਿਣੀਏ ਤਾਂ ਬਾਕੀ ਛੇ ਆ। ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ, ਚੌਦਾਂ ਨਵੰਬਰ ਨੂੰ ਨਤੀਜਾ ਹੋਣਾ। ਜਿਹੜਾ ਇਹ ਗਿਆਰਾਂ ਤਰੀਕ ਨੂੰ ਵੋਟਾਂ ਪਾਉਣੀਆਂ ਪੈਣੀਆਂ, ਨੌ ਦੀ ਰਾਤ ਨੂੰ ਪ੍ਰਚਾਰ ਬੰਦ ਹੋ ਜਾਣਾ ਆਥਣ ਨੂੰ ਪੰਜ ਵਜੇ। ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਕੁਝ ਘੰਟੇ ਹੁੰਦੇ ਆ, ਉਹ ਹੁੰਦੇ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨ ਵਾਲੇ, ਯਾਨੀ ਕਿ ਤੁਹਾਨੂੰ ਨੌ ਨੂੰ ਰੌਲਾ ਰੱਪਾ, ਰੋਡ ਸ਼ੋਅ, ਰੈਲੀਆਂ, ਇਕੱਠ ਵੱਠ, ਵਾਜੇ ਗਾਜੇ ਇਹ ਬੰਦ ਹੋ ਜਾਣੇ ਆ। ਪਰ ਜਿਹੜੇ ਇਹ ਆਖਰੀ ਦਿਨ ਆ ਰੋਡ ਸ਼ੋਅ ਵਾਲੇ, ਰੈਲੀਆਂ ਵਾਲੇ, ਇਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕੀੜੇ ਕੱਢੇ ਜਾ ਰਹੇ ਆ ਵੀ ਉਹ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਸਾਡੇ ਤੋਂ ਚੰਗਾ ਕੋਈ ਨਹੀਂ, ਦੂਜੇ ਤੋਂ ਮਾੜਾ ਕੋਈ ਨਹੀਂ। ਸੋ ਸਾਰੀਆਂ ਸਿਆਸੀ ਪਾਰਟੀਆਂ ਦਾ ਪੂਰਾ ਇੱਜ਼ਤ ਵਾਲਾ ਜ਼ੋਰ ਲੱਗਾ ਪਿਆ। ਅਗਲੀ ਗੱਲ ਇਹ ਜੀ ਕਿ ਮੈਂ ਇਸ ਗੱਲ ਤੇ ਹੈਰਾਨ ਆ ਵੀ ਤਰਨਤਾਰਨ ਵਾਲੀ ਜ਼ਿਮਨੀ ਚੋਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਉਹ ਸੋਚਦੀਆਂ ਜਿਵੇਂ ਇਹ ਜ਼ਿੰਦਗੀ ਦੀ ਆਖਰੀ ਚੋਣ ਹੁੰਦੀ ਆ। ਹੁਣ ਲਗਾਤਾਰ ਇੱਕ ਦੂਜੇ ਦੇ ਪੈਰ ਮਿੱਧੇ ਜਾਂਦੇ ਆ, ਕਦੇ ਕੋਈ ਕਿਸੇ ਦੀ ਵੀਡੀਓ ਕੱਢ ਲਿਆਉਂਦਾ, ਕਦੇ ਕੋਈ ਕੋਈ ਹੋਰ ਗੱਲ ਕਰ ਦਿੰਦਾ। ਜਿਹੜੀ ਅੱਜ ਗੱਲ ਕਿਸੇ ਦੇ ਭਾਸ਼ਣ ਦੇ ਵਿੱਚੋਂ ਸਾਹਮਣੇ ਆਉਂਦੀ ਆ, ਉਸ ਗੱਲ ਦੇ ਉੱਤੇ ਕੇਂਦਰ ਤੇ ਚਾਰ ਪੰਜ ਦਿਨ ਕੱਢ ਦਿੰਦੇ ਆ। ਇਹ ਨਹੀਂ ਗੱਲ ਕਹਿੰਦੇ ਵੀ ਜਿਹੜੇ ਪਿਛਲੇ ਕਈ ਸਾਲਾਂ ਦੇ ਤਰਨਤਾਰਨ ਦੇ ਮਸਲੇ ਆ ਉਹਦੇ ਵੱਲ ਅਸੀਂ ਖਿਆਲ ਕਰਦੇ ਆ। ਤਰਨਤਾਰਨ ਦੇ ਲੋਕਾਂ ਨੂੰ ਪੁੱਛੋ ਤਾਂ ਸਹੀ ਨਾ ਵੀ ਉਹਨਾਂ ਦੇ ਕਿਹੜੇ ਕਿਹੜੇ ਮਸਲੇ ਆ। ਉਹਨਾਂ ਮਸਲਿਆਂ ਦੀ ਕੋਈ ਗੱਲ ਨਹੀਂ, ਜਾਂ ਤਾਂ ਪੰਥ ਦੇ ਨਾਂ ਤੇ ਵੋਟਾਂ ਮੰਗੋ ਤੇ ਜਾਂ ਫਿਰ ਦੂਜੇ ਦੀਆਂ ਵੋਟਾਂ ਕੱਟੋ, ਕਿਉਂਕਿ ਉਹਦੇ ਮੂੰਹ ਦੇ ਵਿੱਚੋਂ ਆਹ ਗੱਲ ਨਿਕਲੀ ਆ, ਉਹਨੇ ਇੱਕ ਵਾਰੀ ਆਹ ਗੱਲ ਕਹੀ ਸੀ, ਉਹਦੀ ਇੱਕ ਵਾਰੀ ਵੀਡੀਓ ਆਈ ਆਈ ਸੀ, ਉਹਦਾ ਇੱਕ ਵਾਰੀ ਬਿਆਨ ਇਹ ਆਇਆ ਸੀ। ਮਤਲਬ ਇਹ ਜੀ ਕਿ ਇਹ ਟਾਈਮ ਵੀ ਵੇਸਟ ਕਰੀ ਜਾਂਦੇ ਆ, ਇਹ ਉੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵੀ ਅਵੇਸਲਾ ਕਰੀ ਜਾਂਦੇ ਆ। ਸੋ ਇਸ ਤਰੀਕੇ ਦੇ ਨਾਲ ਇਹਨਾਂ ਦੀਆਂ ਜਿੱਤਣ ਦੀਆਂ ਕੋਸ਼ਿਸ਼ਾਂ ਹੈਗੀਆਂ। ਉਸ ਤੋਂ ਅਗਲੀ ਗੱਲ, ਪੰਜ ਮੁੱਖ ਪਾਰਟੀਆਂ ਦਾ ਮੁਕਾਬਲਾ, ਉਹਦੇ ਵਿੱਚੋਂ ਤਿੰਨਾਂ ਦਾ ਮੁੱਖ ਤੌਰ ਤੇ ਮੁਕਾਬਲਾ। ਮੈਂ ਅੱਗੇ ਵੀ ਗੱਲ ਦੱਸਦਾ ਹੁੰਨਾ, ਮਨਦੀਪ ਸਿੰਘ ਦੀ ਸਥਿਤੀ ਇਸ ਵੇਲੇ ਉੱਥੇ ਚੰਗੀ ਆ। ਉਹਦਾ ਮੁੱਖ ਮੁਕਾਬਲਾ ਹੈਗਾ ਜੀ ਅਕਾਲੀ ਦਲ ਦੀ ਉਮੀਦਵਾਰ ਦੇ ਨਾਲ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ। ਆਮ ਆਦਮੀ ਪਾਰਟੀ ਕਿਉਂਕਿ ਸੱਤਾ ਦੇ ਵਿੱਚ ਹੈ, ਇਸ ਕਰਕੇ ਇਹਨਾਂ ਦੇ ਵੀ ਟੱਕਰ ਦੇ ਵਿੱਚ ਹੈਗੀ ਗੱਲ। ਹਰਮੀਤ ਸਿੰਘ ਸੰਧੂ ਦੇ ਖਿਲਾਫ ਇਹ ਗੱਲ ਜਾਂਦੀ ਆ ਵੀ ਉਹ ਅਕਾਲੀਆਂ ਦੇ ਵਿੱਚੋਂ ਆਇਆ ਤੇ ਉਹਦੇ ਉੱਤੇ ਦੋਸ਼ ਕਥਿਤ ਤੌਰ ਦੇ ਉੱਤੇ ਨਸ਼ੇ ਵਾਲੇ ਲੱਗਦੇ ਰਹੇ ਆ। ਲੋਕ ਇਹ ਗੱਲ ਕਹਿੰਦੇ ਵੀ ਆਮ ਆਦਮੀ ਪਾਰਟੀ ਪਹਿਲਾਂ ਇਸ ਬੰਦੇ ਦੇ ਖਿਲਾਫ ਸੀ, ਕਿਉਂਕਿ ਪਿਛਲੀ ਵਾਰ ਬਾਈ ਦੀ ਚੋਣ ਇਹਦੇ ਖਿਲਾਫ ਹੀ ਲੜੀ ਸੀ ਕਸ਼ਮੀਰ ਸਿੰਘ ਸੋਹਲ ਹੋਰਾਂ ਨੇ।
ਹੁਣ ਉਦੋਂ ਜਿਹੜੇ ਦੋਸ਼ ਲਾਉਂਦੇ ਰਹੇ, ਹੁਣ ਇਹ ਆਮ ਆਦਮੀ ਪਾਰਟੀ 'ਚ ਆ ਗਿਆ ਤੇ ਹੁਣ ਇਹਦੀਆਂ ਸਿਫਤਾਂ ਕਰੀ ਜਾਗੇ ਵੀ ਇਹਦੀ ਤੁਕ ਕੀ ਬਣਦੀ ਆ। ਸੋ ਆਮ ਆਦਮੀ ਪਾਰਟੀ ਨੇ ਆਪਦਾ ਰਿਕਾਰਡ ਬਰਕਰਾਰ ਰੱਖਿਆ ਵੀ ਜਿਹੜੇ ਭਮੱਕੜ ਭਮੁੱਕੜ ਆ ਉਹ ਮਿੱਧ ਦਿਓ, ਉਹ ਮਾਰ ਦਿਓ ਭਾਵੇਂ, ਪਰ ਸਾਨੂੰ ਸਿਰਫ ਤੇ ਸਿਰਫ ਨਵਾਂ ਬੰਦਾ ਚਾਹੀਦਾ, ਉਧਾਰਾ ਬੰਦਾ ਲੈ ਕੇ ਚੋਣ ਲੜਾਉਣੀ ਤੇ ਜਿਤਾਉਣੀ ਆ। ਸੋ ਇਹਨੇ ਕੀ ਬਣਦਾ, ਪਰ ਇਹ ਜੀ ਕਿ ਇਸ ਵੇਲੇ ਪ੍ਰਚਾਰ ਪੂਰੇ ਜ਼ੋਰਾਂ ਦੇ ਉੱਤੇ ਆ, ਇੱਕ ਦੂਜੇ ਦੇ ਪੂਰੇ ਪੈਰ ਮਿੱਧੇ ਜਾ ਰਹੇ ਆ। ਉਧਰ ਇਹ ਵੀ ਗੱਲ ਕਹੀ ਜਾਂਦੇ ਕਿ ਭਾਈ ਗੈਂਗਸਟਰਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਬੰਦੇ ਖੜੇ ਕੀਤੇ ਆ, ਜਿਹੜਾ ਕਿ ਅਕਾਲੀ ਦਲ ਦੀ ਉਮੀਦਵਾਰ ਆ। ਉਧਰ ਜਿਹੜੇ ਕਾਂਗਰਸੀ ਆ ਉਹ ਇਸ ਗੱਲ ਤੇ ਘਿਰੇ ਬੈਠੇ ਆ, ਉਹ ਕਹਿੰਦੇ ਦੇਖੋ ਜੀ ਕਿ ਆ ਜਿਹੜੀ ਸਰਦਾਰ ਬੂਟਾ ਸਿੰਘ ਦੇ ਬਾਰੇ ਇਹਨੇ ਅਪਸ਼ਬਦ ਵਰਤਦੇ ਆ Raja Warring ਨੇ। ਸੋ ਇਹ ਗੱਲਾਂ ਉੱਥੇ ਉੱਭਰੀਆਂ ਹੋਈਆਂ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਆ ਜਿਹੜੀ Raja Warring ਹੋਰਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਬੂਟਾ ਸਿੰਘ ਹੋਰਾਂ ਦੇ ਬਾਬਤ ਜਿਹੜੀਆਂ ਗੱਲਾਂ ਇਹ ਕਹੀਆਂ, ਇਹ ਭਲਾ ਕਹਿਣ ਵਾਲੀਆਂ ਬਣਦੀਆਂ ਸੀ? ਸਾਡੇ ਕੀ ਸਿਆਸਤਦਾਨਾਂ ਨੂੰ ਇਸ ਗੱਲ ਦੀ ਸਮਝ ਹੀ ਹੈ ਨਹੀਂ ਵੀ ਕਿਹੜੀ ਗੱਲ ਕਹਿਣੀ ਹੈ ਤੇ ਕਿਹੜੀ ਨਹੀਂ?
ਦੇਖੋ, ਮੈਂ ਨਾ ਇਹ ਗੱਲ ਪਹਿਲਾਂ ਤਾਂ ਮੈਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ ਵੀ ਕੋਈ ਕਿਸੇ ਦੇ ਕਾਲੇ ਚਿੱਟੇ ਰੰਗ ਦੇ ਉੱਤੇ ਕਿਉਂ ਜਾਵੇ, ਪਹਿਲੀ ਗੱਲ ਤਾਂ ਇਹ ਆ। ਪਰ ਇਹ Bharat ਦੀ ਰਾਜਨੀਤੀ ਉਹ ਆ ਜਿਹਦੇ ਵਿੱਚ ਗੱਲ ਕਰਦੇ ਕਰਦੇ ਸਿਆਸੀ ਲੋਕ ਕੁੱਤਾ ਬਾਂਦਰ ਤੱਕ ਵੀ ਕਹਿ ਜਾਂਦੇ ਆ, ਜਿਹੜਾ ਕਿ ਕਹਿਣਾ ਨਹੀਂ ਚਾਹੀਦਾ ਗਾ। ਹੁਣ ਮੈਂ ਬਹੁਤ ਵਾਰ ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਇਹ ਕੁਝ ਇੱਥੇ ਹੀ ਨਹੀਂ, ਇਹ ਕੁਝ ਬਿਹਾਰ 'ਚ ਵੀ ਚੱਲੀ ਜਾਂਦਾ। ਬਿਹਾਰ ਦੇ ਵਿੱਚ ਵੀ ਇੱਕ ਦੂਜੇ ਦੀ ਮਿੱਟੀ ਪੱਟਣ ਵਾਸਤੇ ਕਸਰ ਕੋਈ ਨਹੀਂ ਛੱਡੀ, ਬਹੁਤ ਕੁਝ ਕਹੀ ਜਾਂਦੇ ਉਹ। ਪਰ ਜਿਹੜੀ ਤਾਜ਼ਾ ਗੱਲ ਆ ਉਹ ਇਹ ਜੀ ਕਿ Raja Warring ਨੇ ਭਾਸ਼ਣ ਦੇ ਵਿੱਚ ਇਹ ਗੱਲ ਕਹਿਤੀ ਕਿ ਜਿਹੜਾ ਸੀ ਸਰਦਾਰ ਬੂਟਾ ਸਿੰਘ, ਉਹ ਜੀ ਲੋਕਾਂ ਦੇ ਘਰਾਂ ਦੇ ਵਿੱਚ ਖੇਤਾਂ ਦੇ ਵਿੱਚ ਪੱਠੇ ਵੱਢਦਾ ਹੁੰਦਾ ਸੀ, ਖੰਭੇ ਥੱਲੇ ਬੈਠ ਕੇ ਪੜ੍ਹਦਾ ਹੁੰਦਾ ਸੀ, ਮਜ਼੍ਹਬੀ ਸਿੰਘ ਸੀ, ਵਾਲਮੀਕੀ ਮਜ਼੍ਹਬੀ ਸਿੰਘ, ਤੇ ਛੇ ਫੁੱਟ ਉੱਚਾ ਕੱਦ ਸੀ, ਕਾਲੇ ਰੰਗ ਦਾ ਮਾਲਕ ਸੀ, ਤੇ ਕਾਂਗਰਸ ਨੇ ਉਸ ਬੰਦੇ ਨੂੰ ਗ੍ਰਹਿ ਮੰਤਰੀ ਤੱਕ ਬਣਾਇਆ। ਇਹ ਕਾਂਗਰਸ ਹੀ ਸਕਦੀ ਆ। ਇਹ ਵੀ ਗੱਲ ਸੱਚੀ ਆ ਕਿ ਸਰਦਾਰ ਬੂਟਾ ਸਿੰਘ ਮਜ਼੍ਹਬੀ ਸਿੱਖ ਪਰਿਵਾਰ ਚੋਂ ਸੀ, ਇਹ ਵੀ ਗੱਲ ਸੱਚੀ ਆ ਉਹ ਖੰਭੇ ਥੱਲੇ ਪੜ੍ਹਦਾ ਸੀ, ਇਹ ਵੀ ਗੱਲ ਸੱਚੀ ਆ ਉਹ ਬੰਦਾ ਗਰੀਬੀ ਦੇ ਵਿੱਚੋਂ ਬਹੁਤ ਆਇਆ। ਪਰ ਇਹ ਗੱਲਾਂ ਸਟੇਜ ਦੇ ਉੱਤੇ ਖੜ ਕੇ ਕਹਿਣ ਵਾਲੀਆਂ ਨਹੀਂ। ਤੇ ਗੱਲ ਇਹ ਨਹੀਂ ਵੀ ਇਕੱਲਾ ਉਹ ਮਜ਼੍ਹਬੀ ਸਿੱਖ ਸੀ ਤੇ ਉਹ ਭਾਈ ਏਦਾਂ ਖੰਭੇ ਥੱਲੇ ਪੜ੍ਹਦਾ ਸੀ, ਉਹਦੇ ਚ ਕਾਬਲੀਅਤ ਵੀ ਬਹੁਤ ਵੱਡੀ ਸੀ। ਅੱਠ ਵਾਰ ਲੋਕ ਸਭਾ ਦਾ ਮੈਂਬਰ ਰਿਹਾ ਸੀ ਜੀ, ਅੱਠ ਵਾਰ, ਤੇ ਫਿਰ ਇਸ ਕਰਕੇ ਉਹਦੀ ਕਾਬਲੀਅਤ ਦੇ ਆਧਾਰ ਤੇ ਉਹਨੂੰ ਬਣਾਇਆ ਗਿਆ। ਇਹ ਗੱਲ ਕਹਿਣੀ ਨਹੀਂ ਸੀ ਚਾਹੀਦੀ, ਇਹ ਗੱਲ ਕਹਿਣ ਦੀ ਲੋੜ ਨਹੀਂ ਸੀ। ਪਰ ਸਾਡੇ ਨੇਤਾ ਜਿਹੜੇ ਉਹ ਕਈ ਵਾਰੀ ਵਜਦ ਦੇ ਵਿੱਚ ਆ ਕੇ ਜੋ ਮੂੰਹ ਦੇ ਵਿੱਚ ਆਉਂਦੇ ਆ ਉਹ ਗੱਲ ਕਹਿ ਜਾਂਦੇ ਆ, ਤੇ ਬਾਅਦ ਦੇ ਵਿੱਚ ਪੰਗੇ ਉਹ ਪੰਗੇ ਜਿਹੜੇ ਹੁਣ ਤੁਹਾਡੇ ਸਾਹਮਣੇ ਆਏ ਆ। ਸੋ ਮਤਲਬ ਇਹ ਜੀ ਕਿ ਇਸ ਵੇਲੇ ਇਹ ਜਿਹੜਾ ਐਸਸੀ ਕਮਿਸ਼ਨ ਆ ਉਹਦੇ ਤੱਕ ਵੀ ਇਹ ਗੱਲ ਪਹੁੰਚ ਗਈ ਆ। ਲਗਾਤਾਰ ਇਸ ਬੰਦੇ ਦੇ ਖਿਲਾਫ ਯਾਨੀ ਕਿ Raja Warring ਦੇ ਖਿਲਾਫ ਕਾਰਵਾਈ ਮੰਗੀ ਜਾ ਰਹੀ ਹੈ। ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਇਹਨੇ ਸਭ ਦੀਆਂ ਭਾਵਨਾਵਾਂ ਛੱਲੀ ਕੀਤੀਆਂ, ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਪ੍ਰਚਾਰ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ। ਸੋ ਆਹ ਗੱਲਾਂ ਇਸ ਵੇਲੇ ਚੱਲ ਪਈਆਂ। ਪਰ ਮੇਰੀ ਨਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਇੱਕ ਬੇਨਤੀ ਆ, ਦੇਖੋ ਜਿਹੜੀ ਬੀਬੀ ਆ ਉਹ ਜਿਹਨੇ ਮਨਜਿੰਦਰ ਸਿੰਘ ਲਾਲਪੁਰਾ ਦੇ ਉੱਤੇ ਕੇਸ ਕੀਤਾ ਸੀ, ਉਹ ਵੀ ਤਾਂ ਆਪਾਂ ਜਾਣਦੇ ਜੀ ਕਿ ਦਲਿਤ ਭਾਈਚਾਰੇ ਦੇ ਵਿੱਚੋਂ ਆ। ਕੋਈ ਆਮ ਆਦਮੀ ਪਾਰਟੀ ਦਾ ਇੱਕ ਵੀ ਨੇਤਾ ਉਸ ਬੀਬੀ ਦੇ ਹੱਕ 'ਚ ਕਦੇ ਬੋਲਿਆ? ਇਹਨਾਂ ਦੇ ਕਿੰਨੇ ਵਿਧਾਇਕਾਂ ਦੇ ਉੱਤੇ ਦੋਸ਼ ਲੱਗੇ ਵੀ ਭਾਈ ਕਿਸੇ ਦਲਿਤ ਭਾਈਚਾਰੇ ਦੀ ਕੁੜੀ ਨੇ ਕੋਈ ਜ਼ਿਆਦਤੀ ਦੀ ਗੱਲ ਕਹੀ, ਕਦੇ ਕਿਸੇ ਬੰਦੇ ਨੇ ਗੱਲ ਕਹੀ ਕਿ ਦਲਿਤ ਕਰਕੇ ਮੇਰੇ ਨਾਲ ਇਹ ਧੱਕਾ ਹੋਇਆ ਥਾਣੇ ਦੇ ਵਿੱਚ, ਕਦੇ ਇਹ ਬੋਲੇ? ਇਹਨਾਂ ਨੂੰ ਵੀ ਉਹ ਚੇਤੇ ਆਇਆ, ਇਹਨਾਂ ਨੂੰ ਆਪਦੀ ਪਾਰਟੀ ਦੇ ਵਿੱਚ ਕੀਤੇ ਗਏ ਕੰਮ ਚੇਤੇ ਨਹੀਂ ਆਏ, ਗੱਲਾਂ ਚੇਤੇ ਨਹੀਂ ਆਈਆਂ। ਸੋ ਇਹ ਡਰਾਮੇਬਾਜ਼ ਆ, ਸਾਰੇ ਡਰਾਮੇਬਾਜ਼ ਆ। ਦਲਿਤ ਭਾਈਚਾਰੇ ਦਾ ਸਨਮਾਨ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ, ਪਰ ਇਹ ਪਖੰਡਬਾਜ਼ੀ ਵੀ ਕਰਦੇ ਆ। Raja Warring ਨੇ ਮਾਫੀ ਵੀ ਮੰਗ ਲਈ ਆ। ਉਹਨੇ ਕਿਹਾ ਜੀ ਕਿ ਮੈਂ ਰੰਗਰੇਟੇ ਗੁਰੂ ਕੇ ਬੇਟੇ ਵੀ ਕਿਹਾ, ਮੈਂ ਬਸ ਵਜਦ ਦੇ ਵਿੱਚ ਆ ਕੇ ਬੋਲਿਆ, ਪਰ ਮੈਂ ਕਿਸੇ ਦੇ ਭਾਵਨਾ ਨੂੰ ਸੱਟ ਨਹੀਂ ਮਾਰਨੀ ਚਾਹੁੰਦਾ। ਪਰ ਇਹ ਮੁੱਦਾ ਬਹੁਤ ਵੱਡਾ ਬਣਿਆ, ਇਸ ਮੁੱਦੇ ਦੇ ਆਧਾਰ ਦੇ ਉੱਤੇ ਹੁਣ ਚੋਣ ਲੜੀ ਜਾਣੀ ਆ। ਫਿਰ ਮੈਂ ਗੱਲ ਕਹਿਣਾ, ਇੱਕ ਭਾਸ਼ਣ ਮੂੰਹ ਚੋਂ ਨਿਕਲੀ ਇੱਕ ਗੱਲ, ਉਹਦੇ ਆਧਾਰ ਦੇ ਉੱਤੇ ਪੰਜ ਸੱਤ ਦਿਨ ਨਿਕਲ ਜਾਂਦੇ ਆ, ਮੁੱਦੇ ਤੇ ਨਹੀਂ ਆਉਂਦੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਮੁੱਦੇ ਖਤਮ ਨੇ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਯੂਨੀਵਰਸਿਟੀ ਦੀ। ਜਿਹੜਾ ਉਹ ਰੌਲਾ ਪਿਆ ਸੀ ਐਫੀਡੇਵਿਟ ਦਾ, ਕਹਿੰਦੇ ਕਿ ਉਹ ਵਿਵਾਦ ਖਤਮ ਹੋ ਗਿਆ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਐਫੀਡੇਵਿਟ ਵਿਵਾਦ ਸੀ ਕੀ, ਪਹਿਲੀ ਗੱਲ ਤਾਂ ਇਹ ਆ, ਵਿਵਾਦ ਇਹ ਸੀਗਾ ਕਿ ਜਿਹੜੀ Punjab ਯੂਨੀਵਰਸਿਟੀ ਚੰਡੀਗੜ੍ਹ ਆ, ਉਹਦੇ ਵਿੱਚ ਦੋ ਵਿਵਾਦ ਇਸ ਵੇਲੇ ਚੱਲ ਰਹੇ ਆ। ਇੱਕ ਤਾਂ ਵਿਵਾਦ ਇਹ ਹੈ ਜੀ ਕਿ ਉੱਥੇ ਉਹਦੇ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਜਿਹੜੀ ਸੈਨੇਟ ਭੰਗ ਹੋਈ ਆ, ਉਸ ਤੋਂ ਬਾਅਦ ਤੇ Punjab ਦੀ ਸਰਕਾਰ ਨੇ ਕਿਹਾ ਜੀ ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਸੁਪਰੀਮ ਕੋਰਟ ਤੱਕ ਜਾਵਾਂਗੇ। ਇਹ ਅਸਲ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਤੋਂ Punjab ਦੇ ਅਧਿਕਾਰ ਨੂੰ ਖਤਮ ਕਰਨ ਵਾਲੀ ਗੱਲ ਆ, ਜਿਹੜੀ ਕਿ ਉਹਨਾਂ ਨੇ ਕਰ ਹੀ ਦਿੱਤੀ। ਕਹਿਣ ਦਾ ਭਾਵ ਹੁਣ ਤਾਂ ਚਲੋ ਵਿਦਿਆਰਥੀ ਇਸ ਗੱਲ ਤੇ ਵੀ ਧਰਨਾ ਦੇ ਰਹੇ ਆ ਤੇ Punjab ਦਾ ਕੋਈ ਵਿਧਾਇਕ ਨਹੀਂ ਧਰਨਾ ਦੇ ਰਿਹਾ। ਗੱਲ ਇਹ ਵੀ ਆ, ਵਿਦਿਆਰਥੀ ਦੇ ਰਹੇ ਆ, Punjab ਦਾ ਕੋਈ ਵਿਧਾਇਕ ਕੋਈ ਧਰਨਾ ਨਹੀਂ ਦੇ ਰਿਹਾ। Punjab ਦੇ ਵਿਧਾਇਕਾਂ ਨੂੰ ਇਸ ਗੱਲ ਦੇ ਨਾਲ ਕੋਈ ਫਿਕਰ ਨਹੀਂਗਾ ਵੀ ਭਾਈ ਉੱਦਾਂ ਉੱਥੇ ਆ ਕੇ ਸਿਹਰਾ ਲੈਣ ਦੇ ਲਈ ਸਭ ਤੋਂ ਮੂਹਰੇ ਹੋਣਗੇ। ਇੱਕ ਉੱਥੇ ਮੁੱਦਾ ਇਹ ਉੱਠਿਆ ਸੀ ਕਿ ਜਿਹੜੀ ਇਹ Punjab ਯੂਨੀਵਰਸਿਟੀ ਚੰਡੀਗੜ੍ਹ ਆ, ਇਹਦੇ ਵਿੱਚ ਕੋਈ ਵੀ ਵਿਦਿਆਰਥੀ ਜੇਕਰ ਦਾਖਲਾ ਲਊਗਾ ਭਵਿੱਖ ਦੇ ਵਿੱਚ, ਤਾਂ ਉਹਦੇ ਵਿੱਚ ਗੱਲ ਸੀ ਜੀ ਕਿ ਉਹਨੂੰ ਐਫੀਡੇਵਿਟ ਤੇ ਲਿਖ ਕੇ ਦੇਣਾ ਪਊਗਾ, ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਦੌਰਾਨ ਕਦੇ ਵੀ ਕਿਸੇ ਵੀ ਵਿਸ਼ੇ ਦੇ ਉੱਤੇ ਪ੍ਰੋਟੈਸਟ ਦੇ ਵਿੱਚ ਹਿੱਸਾ ਨਹੀਂ ਲਊਂਗਾ, ਮੈਂ ਕਦੇ ਵੀ ਇਹ ਨਹੀਂ ਕਰੂੰਗਾ ਵੀ ਭਾਈ ਉੱਥੇ ਪ੍ਰੋਟੈਸਟ ਦੇ ਵਿੱਚ ਹਿੱਸਾ ਲਵਾਂ। ਹੁਣ ਇਸ ਗੱਲ ਦਾ ਮੁੱਦਾ ਭਖ ਗਿਆ ਵੀ ਤੁਸੀਂ ਤਾਂ ਭਾਈ ਵਿਦਿਆਰਥੀਆਂ ਦੇ ਸੰਵਿਧਾਨਕ ਹੱਕ ਖੋਹਣ ਲੱਗੇ ਆ, ਜੇ ਕੁਝ ਯੂਨੀਵਰਸਿਟੀ 'ਚ ਗਲਤ ਹੁੰਦਾ ਹੋਊਗਾ ਤਾਂ ਕਿਉਂ ਨਹੀਂ ਤੁਸੀਂ ਹਿੱਸਾ ਲੈਣਾ, ਤੇ ਉੱਥੇ ਹਿੱਸਾ ਲੈਣਾ ਪਊਗਾ। ਇਹ ਤਾਂ ਸੰਵਿਧਾਨਕ ਹੱਕ ਦੇ ਉੱਤੇ ਡਾਕਾ ਮਾਰਨ ਵਾਲੀ ਗੱਲ ਹੈ। ਸਾਡਾ ਸੰਵਿਧਾਨ ਲਿਖ ਕੇ ਤੇ ਬੋਲ ਕੇ ਵਿਰੋਧ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ, ਤੇ ਯੂਨੀਵਰਸਿਟੀ ਕਹਿੰਦੀ ਜੀ ਸਾਨੂੰ ਐਫੀਡੇਵਿਟ ਲਿਖ ਕੇ ਦਿਓ। ਇਸ ਕਰਕੇ ਕੁਝ ਵਿਦਿਆਰਥੀਆਂ ਨੇ ਇਸ ਵਿਸ਼ੇ ਦੇ ਉੱਤੇ ਮਰਨ ਵਰਤ ਸ਼ੁਰੂ ਕਰਤਾ ਤੇ ਹੁਣ ਯੂਨੀਵਰਸਿਟੀ ਪ੍ਰਸ਼ਾਸਨ ਝੁਕਿਆ। ਹੁਣ ਉਹਨਾਂ ਨੇ ਕੱਲ੍ਹ ਇਹ ਡਰਾਫਟ ਬਣਾਤਾ ਵੀ ਭਾਈ ਅਸੀਂ ਇਹ ਆਪਦਾ ਹੁਕਮ ਵਾਪਸ ਲੈਂਦੇ ਹਾਂ, ਇਹ ਫੈਸਲਾ ਵਾਪਸ ਲੈਂਦੇ ਹਾਂ, ਤੇ ਵਿਦਿਆਰਥੀ ਇਸ ਮਸਲੇ ਦੇ ਵਿੱਚ ਕਹਿਣ ਦਾ ਭਾਵ ਜਿੱਤ ਹਾਸਲ ਕੀਤੀ ਆ। ਜਿਹੜੇ ਵਿਦਿਆਰਥੀਆਂ ਨੇ ਮਰਨ ਵਰਤ ਸ਼ੁਰੂ ਕੀਤਾ ਸੀਗਾ, ਉਹਨਾਂ ਦੇ ਵਿੱਚੋਂ ਕਈਆਂ ਨੇ ਮਰਨ ਵਰਤ ਛੱਡਤਾ। ਹਾਂ, ਜਿਹੜੀ ਸਟ੍ਰਾਈਕ ਚੱਲਦੀ ਆ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਕਿਉਂ ਭੰਗ ਕੀਤੀ, ਤੇ ਉਹਦੀ ਥਾਂ ਦੇ ਉੱਤੇ ਹੁਣ ਹਰਿਆਣੇ ਵਾਲੇ ਬੰਦੇ ਪਾਉਣ ਨੂੰ ਤਿਆਰ ਆ। ਉਹ ਧਰਨਾ ਜਾਰੀ ਰਹੂਗਾ, ਪਰ ਜਿਹੜਾ ਇਹ ਐਫੀਡੇਵਿਟ ਵਿਵਾਦ ਸੀਗਾ ਇਹ ਮਸਲਾ ਹੱਲ ਹੋ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਆਪਾਂ ਅੱਗੇ ਵੀ SadeAala Radio ਦੇ ਉੱਪਰ ਇਹ ਖਬਰ ਸਾਂਝੀ ਕੀਤੀ ਸੀ ਕਿ ਇੱਕ ਕਬੱਡੀ ਖਿਡਾਰੀ ਜਿਸ ਤਰੀਕੇ ਦੇ ਨਾਲ ਉਹਦਾ ਕਤਲ ਕਰ ਦਿੱਤਾ ਗਿਆ ਤੇ ਹੁਣ ਕਹਿੰਦੇ ਕਿ ਉਹਦਾ ਜਿਹੜਾ ਪਰਿਵਾਰ ਹੈ ਕਬੱਡੀ ਖਿਡਾਰੀ ਦਾ, ਉਹ ਮੰਨ ਗਿਆ ਤੇ ਜਗਰਾਉਂ ਦੇ ਵਿੱਚ ਪੋਸਟਮਾਰਟਮ ਹੋ ਗਿਆ ਜੀ।
ਦੇਖੋ ਜੀ, ਦੋ ਖਬਰਾਂ ਨੇ ਹਰਮਨ ਜੀ, ਇਹ ਨਾ ਦੋ ਕਬੱਡੀ ਖਿਡਾਰੀਆਂ ਬਾਰੇ ਹੀ ਆ। ਇੱਕ ਕਬੱਡੀ ਖਿਡਾਰੀ ਹੈ ਜੀ ਪ੍ਰਿਤਪਾਲ ਸਿੰਘ, ਜਿਹਦਾ ਪਿਛਲੇ ਦਿਨੀ ਕਤਲ ਹੁੰਦਾ। ਉਹਦਾ ਕਤਲ ਕੀਤਾ ਜਾਂਦਾ ਗੁੰਡੇ ਬਦਮਾਸ਼ਾਂ ਦੇ ਵੱਲੋਂ, ਕਾਰਨ ਨਹੀਂ ਪਤਾ ਲੱਗਾ ਤੇ ਦੋ ਬੰਦੇ ਪੁਲਿਸ ਨੇ ਫੜ ਲਏ ਤੇ ਇੱਕ ਜਿਹੜਾ ਕਾਲੂ ਨਾਂ ਦਾ ਬਦਮਾਸ਼ ਆ ਉਹਨੂੰ ਹਾਲੇ ਤੱਕ ਪੁਲਿਸ ਨੇ ਫੜਿਆ ਨਹੀਂ, ਤੇ ਜਿਹਦੇ ਕਰਕੇ ਪਰਿਵਾਰ ਨੇ ਲੰਘੇ ਕੱਲ ਪੰਜਵੇਂ ਦਿਨ ਪੰਜਵੇਂ ਦਿਨ ਪੋਸਟਮਾਰਟਮ ਉਹਦਾ ਕਰਵਾਇਆ। ਪਰਿਵਾਰ ਨੇ ਇਹ ਗੱਲ ਕਹੀ ਆ ਕਿ ਭਾਈ ਸਾਨੂੰ ਜਿੰਨੀ ਦੇਰ ਤੱਕ ਸਾਰੇ ਬੰਦੇ ਨਹੀਂ ਫੜਦੇ ਤੁਹਾਡੇ ਉੱਤੇ ਕੋਈ ਯਕੀਨ ਨਹੀਂ ਹੈਗਾ, ਪਰਿਵਾਰ ਨੇ ਇਹ ਗੱਲ ਕਹੀ। ਪਰ ਹੁਣ ਪੁਲਿਸ ਨੇ ਪਰਿਵਾਰ ਨੂੰ ਮਨਾ ਲਿਆ ਵੀ ਭਾਈ ਅਸੀਂ ਤੀਜਾ ਵੀ ਫੜ ਲਾਂਗੇ, ਜੇਕਰ ਅਸੀਂ ਦੋ ਫੜ ਲਏ ਬੰਦੇ, ਤੁਸੀਂ ਪੋਸਟਮਾਰਟਮ ਕਰਵਾਓ ਤੇ ਸੰਸਕਾਰ ਕਰੋ। ਚਲੋ ਜੀ, ਹੁਣ ਉਹ ਸੰਸਕਾਰ ਵਾਸਤੇ ਮੰਨ ਗਏ ਆ, ਪੋਸਟਮਾਰਟਮ ਹੋ ਗਿਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇੱਕ ਹੋਰ ਖਬਰ ਆ ਗਈ, ਇੱਕ ਖਿਡਾਰੀ ਦਾ ਕੱਲ ਪੋਸਟਮਾਰਟਮ ਹੋਇਆ, ਇੱਕ ਖਿਡਾਰੀ ਦਾ ਕੱਲ ਕਤਲ ਹੋ ਗਿਆ। ਕੱਲ ludhiana ਦੇ ਵਿੱਚ ਹੀ ਇੱਕ ਮੁੰਡਾ ਜਿਹੜਾ ਕਿ ਕਬੱਡੀ ਖਿਡਾਰੀ ਹੈ ਗੁਰਵਿੰਦਰ ਸਿੰਘ, ਉਹ ਨਗਰ ਕੀਰਤਨ ਵਾਸਤੇ ਜਿਹੜਾ ਟੈਂਟ ਲੱਗਦਾ ਇਹ ਕੰਮ ਕਰ ਰਿਹਾ ਸੀਗਾ ਬਾਕੀਆਂ ਨਾਲ ਮਿਲ ਕੇ, ਤੇ ਉੱਥੇ ਆਏ ਕੁਝ ਕੁ ਬਦਮਾਸ਼, ਉਹ ਗੋਲੀਆਂ ਮਾਰ ਕੇ ਚਾਰ ਜਣੇ ਨਕਾਬਪੋਸ਼ ਫਰਾਰ ਹੋ ਗਏ। ਇਸ ਮੁੰਡੇ ਦੇ ਮਾਪਿਆਂ ਨੇ ਹੁਣ ਜਿਹੜੀ ਬਾਡੀ ਆ ਉਹਨਾਂ ਨੇ ਕਿਹਾ ਜੀ ਕਿ ਅਸੀਂ ਨਹੀਂ ਹੁਣ ਇਹਦਾ ਸੰਸਕਾਰ ਕਰਨਾ, ਹੁਣ ਅਸੀਂ ਪੋਸਟਮਾਰਟਮ ਨਹੀਂ ਕਰਵਾਉਂਦੇ। ਮਤਲਬ ਇਹ ਹੈ ਜੀ ਕਿ Punjab ਦੇ ਵਿੱਚ ਬੰਦੇ ਨੂੰ ਮਾਰਨਾ ਖੇਡ ਬਣ ਗਈ, ਜਿਹਨੂੰ ਕੋਈ ਮਰਜ਼ੀ ਮਾਰ ਜਾਂਦਾ। ਕਦੇ ਤੁਸੀਂ ਦੇਖਿਆ ਵੀ ਭਾਈ ਕਿਸੇ ਨੇ ਕੋਈ ਡਰ ਹੋਵੇ ਕਿਸੇ ਦੇ ਮਨ ਦੇ ਵਿੱਚ ਵੀ ਭਾਈ ਸਾਡਾ ਤਾਂ ਕੋਈ ਨੁਕਸਾਨ ਨਾ ਹੋ ਜੇ, ਸਾਨੂੰ ਕੋਈ ਪੁਲਿਸ ਨਾ ਕੁਛ ਕਵੇ, ਕਾਨੂੰਨ ਤੋਂ ਕੋਈ ਡਰਦਾ ਹੋਵੇ, ਕਦੇ ਹੋਇਆ ਏਦਾਂ? ਏਦਾਂ ਹੋਇਆ ਹੀ ਨਹੀਂ ਕਦੇ। ਇਹ ਦੁੱਖ ਦੀ ਗੱਲ ਆ ਵੀ ਕਦੇ ਇਸ ਤਰੀਕੇ ਨਾਲ ਹੋਇਆ ਹੀ ਨਹੀਂ। ਪੁਲਿਸ ਆ ਜਿਹੜੀ ਉਹ ਇੱਕ ਥਾਂ ਤੇ ਖੜੀ ਰਹਿੰਦੀ ਆ, ਬੰਦਾ ਮਾਰ ਕੇ ਬੰਦੇ ਫਰਾਰ ਹੋ ਜਾਂਦੇ ਆ। ਸੋ Punjab ਦੇ ਵਿੱਚ ਲੁੱਟ ਖੋਹ, Punjab ਦੇ ਵਿੱਚ ਗੁੰਡਾਗਰਦੀ, Punjab ਦੇ ਵਿੱਚ ਬਦਮਾਸ਼ੀ, Punjab ਦੇ ਵਿੱਚ ਫਿਰੌਤੀਆਂ ਮੰਗਣੀਆਂ, ਇਹ ਗੱਲ ਆਮ ਹੋ ਗਈ ਹੈ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਚੁਰਾਸੀ ਪੀੜਤ ਬੀਬੀਆਂ ਦੀ। ਕਹਿੰਦੇ ਉਹਨਾਂ ਨੇ ਆਤਮਦਾਹ ਦੀ ਚੇਤਾਵਨੀ ਦਿੱਤੀ ਹੈ ਜੀ, ਇਹ ਪੂਰੀ ਖਬਰ ਕੀ ਹੈ?
ਇਹ ਜੀ ਖਬਰ ਆਈ ਵੀ ਦੁੱਗਰੀ ਦੇ ਵਿੱਚ ਗੁਰਦੁਆਰਾ ਸਾਹਿਬ ਆ ਜਿਹੜੇ, ਉੱਥੇ ਚੁਰਾਸੀ ਪੀੜਤ ਯਾਨੀ ਕਿ ਦੰਗਾ ਪੀੜਤ ਉੱਥੇ ਪਰਿਵਾਰ ਆ ਜਿਹੜੇ ਉਹ ਇਕੱਠੇ ਹੋਏ, ਬੀਬੀਆਂ ਇਕੱਠੀਆਂ ਹੋਈਆਂ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਭਗਵੰਤ ਮਾਨ ਸਰਕਾਰ ਆ ਜਿਹੜੀ, ਇਹਨੇ ਕਦੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ, ਸਾਡੀਆਂ ਮੰਗਾਂ ਦੇ ਵੱਲ ਗੌਰ ਨਹੀਂ ਕੀਤੀ, ਸਾਨੂੰ ਮੀਟਿੰਗਾਂ ਦਾ ਸਮਾਂ ਦੇ ਦੇ ਕੇ ਇਹਨਾਂ ਨੇ ਕਈ ਵਾਰੀ ਇਗਨੋਰ ਕੀਤਾ। ਇਸ ਕਰਕੇ ਅਸੀਂ ਪੰਜ ਬੀਬੀਆਂ ਦਾ ਜੱਥਾ ਜਿਹੜਾ ਉਹ ਤਿਆਰ ਆ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਆਤਮਦਾਹ ਕਰਨ ਨੂੰ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਸਾਡੀਆਂ ਭਾਵਨਾਵਾਂ ਨੂੰ ਦਰਕਿਨਾਰ ਕੀਤਾ, ਹਮੇਸ਼ਾ ਸਾਡੀਆਂ ਭਾਵਨਾਵਾਂ ਨੂੰ ਛਿੱਲਿਆ, ਤੇ ਹੁਣ ਇਹ ਵੀ ਉਹਨਾਂ ਦੇ ਵਿੱਚ ਸ਼ਾਮਿਲ ਆ। ਉਹਨਾਂ ਨੇ ਭਗਵੰਤ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕੇ ਆ ਵੀ ਇਹਨਾਂ ਨੇ ਕਦੇ ਸਾਡੀ ਗੱਲ ਮੰਨੀ ਹੀ ਨਹੀਂ, ਇਹਨਾਂ ਨੂੰ ਸਾਡੀ ਗੱਲ ਮੰਨਣ ਦੀ ਕਦੇ ਲੋੜ ਜਾਪੀ ਹੀ ਨਹੀਂ। ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਆਤਮਦਾਹ ਕਰਾਂਗੀਆਂ, ਅਸੀਂ ਆਪਦੇ ਜਥੇ ਬਣਾਏ ਹੋਏ ਆ, ਅਸੀਂ ਇਹਨਾਂ ਨੂੰ ਆਖਰੀ ਵਾਰ ਮੌਕਾ ਦਿੰਦੇ ਆ ਵੀ ਜੇ ਤਾਂ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਦੇ ਵੱਲ ਗੌਰ ਕਰ ਲੈਣ ਤਾਂ ਠੀਕ ਆ, ਨਹੀਂ ਤਾਂ ਫਿਰ ਬੀਬੀਆਂ ਆਤਮਦਾਹ ਕਰਨਗੀਆਂ ਜੀ।
ਜੀ ਤੇ ਟਹਿਣਾ ਸਾਹਿਬ, ਛੱਤੀਸਗੜ੍ਹ ਦੀ ਗੱਲ ਕਰਦੇ ਹਾਂ ਜੀ। ਛੱਤੀਸਗੜ੍ਹ ਦੇ ਵਿੱਚ ਕਹਿੰਦੇ ਖੜੀ ਮਾਲ ਗੱਡੀ ਦੇ ਨਾਲ ਪੈਸੇਂਜਰ ਗੱਡੀ ਦੀ ਟੱਕਰ ਹੋਈ ਹੈ, ਜਿਹਦੇ ਕਰਕੇ ਪੰਜ ਮੌਤਾਂ ਹੋ ਗਈਆਂ ਜੀ।
ਹਾਂ ਬਿਲਕੁਲ ਜੀ, ਮੌਤਾਂ ਦੀ ਗਿਣਤੀ ਤਾਂ ਰਾਤ ਵੱਧ ਗਈ ਜੀ ਇੱਕਦਮ ਹੀ, ਕਿਉਂਕਿ ਦੇਖੋ ਇਹ ਨਾ ਮਾਲ ਗੱਡੀ ਖੜੀ ਸੀ, ਉਸੇ ਟਰੈਕ ਦੇ ਉੱਤੇ ਦੂਜੀ ਗੱਡੀ ਆ ਗਈ ਤੇ ਦੂਜੀ ਗੱਡੀ ਆ ਜਿਹੜੀ ਉਹਦੀ ਟੱਕਰ ਹੋ ਗਈ ਜੀ ਖੜੀ ਗੱਡੀ ਦੇ ਨਾਲ, ਜਿਹਦੇ ਕਰਕੇ ਉੱਥੇ ਬਹੁਤ ਕੁਹਰਾਮ ਮੱਚਿਆ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿਹਦੇ ਕਰਕੇ ਇਸ ਵੇਲੇ ਲੋਕਾਂ ਦੀ ਮੌਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਜ਼ਖਮੀਆਂ ਦੀ ਗਿਣਤੀ ਵਧੀ ਹੋਈ ਹੈ ਤੇ ਉਹਨਾਂ ਜ਼ਖਮੀਆਂ ਦੇ ਵਿੱਚੋਂ ਕਈ ਵਿਚਾਰੇ ਜਿਹੜੇ ਉਹ ਮੌਤ ਦੇ ਬੁੱਕਲ ਦੇ ਵਿੱਚ ਚਲੇ ਗਏ। ਛੱਤੀਸਗੜ੍ਹ ਦੇ ਵਿੱਚ ਪੈਸੇਂਜਰ ਟ੍ਰੇਨ ਤੇ ਮਾਲ ਗੱਡੀ ਜਿਹੜੀ ਭਿੜੀ ਆ, ਇਹਦੇ ਵਿੱਚ ਹੁਣ ਤੱਕ ਇਸ ਵੇਲੇ ਤੱਕ ਦੀ ਗੱਲ ਕਰਦਾ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਜੀ, ਗਿਆਰਾਂ ਲੋਕਾਂ ਦੀ ਮੌਤ। ਤੇ ਇਹਦੇ ਵਿੱਚ ਜਿਹੜੇ ਜ਼ਖਮੀ ਹੋਏ ਆ ਉਹਨਾਂ ਦੀ ਕਿਤੇ ਮੌਤਾਂ ਦੀ ਗਿਣਤੀ ਵੱਧ ਨਾ ਜਾਵੇ, ਇਸ ਗੱਲ ਦਾ ਡਰ ਵੀ ਸਤਾਉਂਦਾ, ਕਿਉਂਕਿ ਤਾਜ਼ਾ ਜਾਣਕਾਰੀ ਮਿਲੀ ਆ ਵੀ ਇਹਨਾਂ ਦੀ ਮੌਤਾਂ ਦੀ ਗਿਣਤੀ ਤਾਂ ਵਧ ਰਹੀ ਕਿਉਂਕਿ ਉਹਨਾਂ ਦੇ ਵਿੱਚੋਂ ਕਈ ਤਾਂ ਬਿਲਕੁਲ ਬੋਗੀਆਂ ਨੂੰ ਕੱਟ ਕੇ, ਡੱਬਿਆਂ ਨੂੰ ਕੱਟ ਕੇ ਫਸੇ ਹੋਏ ਜਿਹੜੇ ਮੁਸਾਫਰ ਆ ਉਹ ਵਿੱਚੋਂ ਕੱਢੇ ਗਏ ਆ। ਸੋ ਇਸ ਤਰੀਕੇ ਦੇ ਹਾਲਾਤ ਆ। ਸੋ ਇਹ ਹੁਣ ਚਲੋ ਬਾਅਦ ਦੇ ਵਿੱਚ ਕੀ ਹੁੰਦਾ ਜੀ ਕਿ ਆਪਾਂ ਜਿਹੜੇ ਆ ਉਹ ਫਲਾਣਾ ਅਧਿਕਾਰੀ ਸਸਪੈਂਡ ਕਰਦੇ ਆ, ਫਲਾਣੇ ਨੂੰ ਐਂ ਕੱਢ ਦਿਆਂਗੇ, ਫਲਾਣੇ ਨੂੰ ਐਂ ਕੱਢ ਦਿਆਂਗੇ। ਜੋ ਨੁਕਸਾਨ ਹੋ ਗਿਆ ਉਹਦੀ ਤਾਂ ਭਰਪਾਈ ਹੋ ਨਹੀਂ ਸਕਦੀ, ਪਰ ਇਹ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਜੀ, ਤੇ ਇਸੇ ਸੰਦਰਭ ਦੇ ਵਿੱਚ amritsar ਤੋਂ ਜੱਥਾ ਪਾਕਿਸਤਾਨ ਦੇ ਲਈ ਰਵਾਨਾ ਹੋਇਆ ਹੈ ਜੀ।
ਹਾਂ ਬਿਲਕੁਲ ਜੀ, ਜਦੋਂ ਆਪਾਂ ਇਹਨਾਂ ਖਬਰਾਂ ਦੀ ਅੱਜ ਸਾਂਝ ਪਾ ਰਹੇ ਹਾਂ ਨਾ, ਥਾਂ ਥਾਂ ਤੇ ਗੁਰਬਾਣੀ ਕੀਰਤਨ ਚੱਲ ਰਿਹਾ। ਅੱਜ ਨਗਰ ਕੀਰਤਨ ਨਿਕਲਣੇ ਆ, ਅੱਜ ਵੱਖ-ਵੱਖ ਥਾਵਾਂ ਤੇ ਲੋਕ ਆ ਜਿਹੜੇ ਉਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾਣਗੇ, ਕਿਉਂਕਿ ਅੱਜ ਬਾਬਾ ਨਾਨਕ ਜੀ ਦਾ ਪ੍ਰਕਾਸ਼ ਦਿਹਾੜਾ। ਪਰ ਮੇਰੇ ਮਨ ਦੇ ਵਿੱਚ ਸਵਾਲ ਜ਼ਰੂਰ ਆਉਂਦਾ ਕਿ ਜਿਨ੍ਹਾਂ ਦਾ ਆਪਾਂ ਜਨਮ ਦਿਨ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ, ਜਿਨ੍ਹਾਂ ਦਾ ਗੁਰਪੁਰਬ ਮਨਾਉਂਦੇ ਆ, ਕਦੇ ਉਹਨਾਂ ਦੀ ਮੰਨੀ ਵੀ ਹੈ ਕਿ ਨਹੀਂ ਮੰਨੀ? ਅਸੀਂ ਤਾਂ ਉਹਨਾਂ ਨੂੰ ਸਿਰਫ ਮੱਥਾ ਟੇਕਣ ਵਾਲੀ ਕੌਮ ਬਣ ਗਏ ਆ ਵੀ ਮੱਥਾ ਟੇਕੋ, ਦਸ ਰੁਪਏ ਸੁੱਟੋ ਮੂਹਰੇ, ਪੰਜਾਹ ਰੁਪਏ ਸੁੱਟੋ, ਲੰਗਰ ਲਾਓ, ਲੰਗਰ ਛਕੋ, ਬਸ ਇੱਥੋਂ ਤੱਕ ਰਹਿ ਗਏ ਆ। ਬਾਬੇ ਨਾਨਕ ਦੀ ਕਦੇ ਮੰਨੀ ਤਾਂ ਅਸੀਂ ਹੈ ਨਹੀਂ, ਕਿਉਂਕਿ ਜੇ ਬਾਬਾ ਨਾਨਕ ਜੀ ਅੱਜ ਇਸ ਧਰਤੀ ਤੇ ਆਉਣ ਤਾਂ ਮੇਰਾ ਖਿਆਲ ਆ ਵੀ ਵਿਹਲੜ ਫੇਸਬੁੱਕ ਲਾਣਾ, ਉਹਦਾ ਇੱਕ ਹਿੱਸਾ ਸ਼ਾਇਦ ਇਹਨਾਂ ਨੂੰ ਆਰ ਐਸ ਐਸ ਦੇ ਬੰਦੇ ਕਹਿ ਦੇਵੇ, ਸ਼ਾਇਦ ਇਹਨਾਂ ਦੇ ਉੱਤੇ ਕੋਈ ਦੋਸ਼ ਲਾ ਦੇਵੇ, ਪਰ ਬਾਬੇ ਨਾਨਕ ਨੇ ਸਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਤੋਂ ਬਚਣ ਲਈ ਕਿਹਾ, ਅਸੀਂ ਜਾਣਬੁੱਝ ਕੇ ਸਾਰੀਆਂ ਉਹੀ ਕੀਤੀਆਂ, ਸਾਰੀਆਂ ਦੀਆਂ ਸਾਰੀਆਂ ਅਸੀਂ ਉਹੀ ਕੀਤੀਆਂ, ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਗਈ। ਇਹ ਗੱਲ ਸੱਚੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਤੇ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਜਥਾ ਗਿਆ, ਇਹਨਾਂ ਨੂੰ ਭਾਈ ਬਹੁਤ ਬਹੁਤ ਮੁਬਾਰਕਾਂ।
ਤੇ ਇਹ ਮੁਬਾਰਕਾਂ ਇਸ ਕਰਕੇ ਆ ਕਿਉਂਕਿ ਐਤਕੀ ਵੀਜ਼ੇ ਖੁੱਲ੍ਹੇ ਡੁੱਲੇ ਲੱਗੇ ਆ। ਇਹ ਜਥਾ ਪਹੁੰਚ ਗਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਜਿਹੜੇ ਪਹੁੰਚ ਗਏ ਆ ਬਾਬੇ ਨਾਨਕ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ। ਇਹ ਪਾਕਿਸਤਾਨ ਚਲੇ ਗਏ ਲੰਘੇ ਕੱਲ ਤੇ ਬਾਈ ਰੋਡ ਗਏ ਆ। ਇਹਨਾਂ ਨੇ ਉੱਥੇ ਜਾ ਕੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਨੇ ਆ। ਇਹਨਾਂ ਦੇ ਵੱਲੋਂ ਨਨਕਾਣਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਫਿਰ ਇਹਨਾਂ ਨੇ ਗੁਰਦੁਆਰਾ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ ਤੇ ਹੋਰ ਵੱਖ-ਵੱਖ ਥਾਵਾਂ ਤੇ ਜਾਣਾ। ਸੋ ਚੰਗੀ ਗੱਲ ਹੈ ਸ਼ਰਧਾਲੂ ਗਏ ਆ। ਪਹਿਲਾਂ ਇਹ ਲੱਗਦਾ ਸੀ ਵੀ ਵੀਜ਼ੇ ਲੱਗਣੇ ਹੀ ਨਹੀਂ, ਪਰ ਵੀਜ਼ੇ ਵੀ ਲੱਗੇ, ਸ਼ਰਧਾਲੂ ਗਏ ਤੇ ਚੰਗੀ ਗੱਲ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਕੋਈ ਮੀਂਹ ਦੇ ਆਸਾਰ ਹੈਗੇ ਨੇ?
ਦੇਖੋ, ਲੰਘੇ ਕੱਲ੍ਹ ਤਾਂ ਮੀਂਹ ਕਈ ਥਾਵਾਂ ਦੇ ਉੱਤੇ ਕਾਫੀ ਪੈ ਗਿਆ। jalandhar ਦੇ ਵਿੱਚ ਛਰਾਟਾ ਜਿਹਾ ਆਇਆ, ਬਹੁਤ ਤਕੜਾ ਮੀਂਹ ਨਹੀਂ ਸੀਗਾ। ਇਸ ਵੇਲੇ ਪੂਰੇ Punjab ਦੇ ਵਿੱਚ ਮੌਸਮ ਸਾਫ਼ ਆ। ਕੱਲ੍ਹ ਕਈ ਥਾਵਾਂ ਦੇ ਉੱਤੇ ਮੈਨੂੰ ਪਤਾ ਲੱਗਾ ਵੀ ਗੜੇ ਵੀ ਪਏ ਆ, ਕਈ ਥਾਵਾਂ ਦੇ ਉੱਤੇ ਮੀਂਹ ਘੱਟ ਪਿਆ, ਕਈ ਥਾਵਾਂ ਦੇ ਉੱਤੇ ਮੀਂਹ ਵੱਧ ਪੈ ਗਿਆ। ਚਲੋ ਮੀਂਹ ਦੀ ਲੋੜ ਵੀ ਆ ਜੀ। ਇਸ ਵੇਲੇ ਨਾ ਜਿਹੜਾ ਮੀਂਹ ਆ ਉਹਦੇ ਨਾਲ ਹੀ ਜਿਹੜੀ ਧੂੜ ਮਿੱਟੀ ਦੀ ਗਰਦ ਜੀ ਛਾਈ ਆ ਪਟਾਕਿਆਂ ਕਰਕੇ, ਹੋਰ ਵੱਖ-ਵੱਖ ਗੱਲਾਂ ਦੇ ਕਰਕੇ, ਤੇ ਉਹਦੇ ਕਰਕੇ ਜਿਹੜਾ ਇਹ ਸਾਰਾ ਕਹਿਰ ਜਾਂ ਗਹਿਰ ਜੀ ਲਹਿਣੀ ਆ, ਤੇ ਨਹੀਂ ਤਾਂ ਇਸ ਵੇਲੇ Punjab ਦੇ ਵਿੱਚ ਪ੍ਰਦੂਸ਼ਣ ਬਹੁਤ ਹੈਗਾ। ਸੋ ਚੰਗੀ ਗੱਲ ਆ ਭਾਈ, ਇਹ ਕਣੀਆਂ ਪਈਆਂ, ਕੁਝ ਕੀ ਕਣੀਆਂ ਪਈਆਂ, ਕੋਈ ਬਹੁਤਾ ਭਰਵਾਂ ਮੀਂਹ ਤਾਂ ਨਹੀਂ ਪਿਆ ਪੂਰੇ Punjab ਦੇ ਵਿੱਚ। ਮੌਸਮ ਵਿਭਾਗ ਦਾ ਇਹ ਕਹਿਣਾ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਹੋਰ ਸੰਭਾਵਨਾ ਹੈਗੀ ਆ। ਉਹ ਕਿੱਥੇ ਕੁ ਪੈਂਦਾ, ਕਿੱਥੇ ਕੁ ਨਹੀਂ, ਇਹ ਵਕਤ ਦੱਸੂਗਾ, ਪਰ Punjab ਦੇ ਵਿੱਚ ਮੀਂਹ ਹਾਲੇ ਪੈਣ ਦੀ ਸੰਭਾਵਨਾ। ਪਰ ਇੰਨੀ ਗੱਲ ਜ਼ਰੂਰ ਆ ਵੀ ਜਿੰਨਾ ਕੱਲ੍ਹ ਮੀਂਹ ਜਾਂ ਪੈ ਛਰਾਟੇ ਜੇ ਆਏ ਆ, ਉਹਦੇ ਕਰਕੇ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਹੋਰ ਆ ਗਈ ਆ। ਕਿਉਂਕਿ ਆਪਾਂ ਇੱਕ ਅੱਗੇ ਵੀ ਗੱਲ ਕਹੀ ਸੀ, ਮਾਹਿਰਾਂ ਨੇ ਇਹ ਗੱਲ ਕਹੀ ਸੀ ਵੀ ਜੇਕਰ Punjab ਦੇ ਵਿੱਚ ਮੀਂਹ ਪੈ ਗਿਆ ਤਾਂ ਠੰਡ ਇੱਕਦਮ ਉਤਰੂਗੀ, ਜੇ ਨਾ ਪਿਆ ਤੇ ਫਿਰ ਠੰਡ ਉਤਰਨ ਦੀ ਆਸ ਹਾਲੇ ਘੱਟ ਆ।
ਜੀ, ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।